ਭੈਣੋ ਤੇ ਭਰਾਵੋ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਤਾਂ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਡਾਕਟਰ ਜਗਸੀਰ ਗਾਂਧੀ ਆਰੋਗਿਅਮ ਇਲੈਕਟ੍ਰੋ ਹੋਮਿਓਪੈਥੀ ਕਲੀਨਿਕ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। 92 ਟ੍ਰੈਫਿਕ ਰੋਡ ਤੇ ਪਵਨ ਧੀਰ ਵਾਲੀ ਗਲੀ ਦੇ ਨੇੜੇ ਯੂਨਾਈਟਿਡ ਸਪੋਰਟਸ ਦੇ ਬਿਲਕੁਲ ਸਾਹਮਣੇ ਹੈ ਆਰੋਗਿਅਮ ਇਲੈਕਟ੍ਰੋ ਹੋਮਿਓਪੈਥੀ ਕਲੀਨਿਕ, ਜਿੱਥੇ ਕਿ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਬਿਨਾਂ ਆਪਰੇਸ਼ਨ ਤੋਂ ਕੀਤਾ ਜਾਂਦਾ ਹੈ, ਜਿਵੇਂ ਕਿ ਬੱਚੇਦਾਨੀ ਦੀ ਰਸੌਲੀ ਦਾ ਇਲਾਜ, ਬੱਚਾ ਨਾ ਹੋਣਾ, ਸਫੇਦ ਪਾਣੀ ਪੈਣਾ, ਲਕੋਰੀਆ, ਨਜ਼ਲਾ, ਦਮਾ, ਪੁਰਾਣਾ ਬੁਖਾਰ, ਪੁਰਾਣੀ ਖਾਂਸੀ, ਸਰਵਾਈਕਲ ਦਾ ਦਰਦ, ਸੀਆਟੀਕਾ ਦਾ ਦਰਦ, ਗੋਡਿਆਂ ਅਤੇ ਮੋਢਿਆਂ ਦਾ ਦਰਦ, ਗੈਸ, ਬਵਾਸੀਰ, ਪੇਟ ਦੇ ਰੋਗ, ਕਣਕ ਤੋਂ ਐਲਰਜੀ, ਪੀਤੇ ਅਤੇ ਗੁਰਦੇ ਦੀ ਪੱਥਰੀ ਦਾ ਇਲਾਜ, ਲਕਵਾ, ਨਸਾਂ ਦੇ ਰੋਗ, ਚਮੜੀ ਦੇ ਰੋਗ, ਹੱਥਾਂ ਪੈਰਾਂ ਦਾ ਸੁੰਨ ਹੋ ਜਾਣਾ, ਕੰਨਾਂ ਵਿੱਚ ਸੀਟੀਆਂ ਵੱਜਣੀਆਂ, ਅੱਧਾ ਸਿਰ ਦਰਦ, ਮਾਈਗ੍ਰੇਨ, ਮਿਰਗੀ ਦਾ ਦੌਰਾ ਪੈਣਾ, ਔਰਤਾਂ ਅਤੇ ਮਰਦਾਂ ਦੇ ਗੁਪਤ ਰੋਗਾਂ ਦੇ ਵੀ ਸਾਰੇ ਇਲਾਜ ਕੀਤੇ ਜਾਂਦੇ ਹਨ। ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਜ਼ਰੂਰ ਕਰੋ ਜੀ। ਮੋਬਾਈਲ ਨੰਬਰ ਨੋਟ ਕਰ ਲਓ, 8571902500 ਤੇ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ। ਡਾਕਟਰ ਸਾਹਿਬ ਤੁਹਾਨੂੰ ਹਰ ਸ਼ਨੀਵਾਰ ਅਤੇ ਹਰ ਐਤਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮਾਨਸਾ ਕਲੀਨਿਕ ਦੇ ਵਿੱਚ ਹਾਜ਼ਰ ਮਿਲਣਗੇ।